ਚੁਣੇ ਹੋਏ 3 ਕਰੋੜ ਤੋਂ ਉੱਪਰ ਲੋਕਾਂ ਦੇ ਨੁਮਾਇੰਦੇ ਹੋ ਤੁਸੀਂ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ ਕਿ ਨਾ ਤੁਸੀਂ ਪੰਜਾਬ ਦਾ ਮਾਣ ਸਨਮਾਨ ਵੀ ਡਾਊਨ ਕਰਦੇ ਹੋ, ਜਿਹੜਾ ਤੁਹਾਡਾ ਪਦ ਹੈ ਜਿਹਦੇ ਤੇ ਤੁਸੀਂ ਬੈਠੇ ਹੋ ਉਹਦੀ ਗਰਿਮਾ ਵੀ ਖਤਮ ਕਰਦੇ ਹੋ। ਇਹੋ ਜਿਹੀਆਂ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ੋਭਾ ਦਿੰਦੀਆਂ? ਕੀ ਤੁਸੀਂ ਚੌਂਕੀਆਂ ਨੂੰ ਪ੍ਰਮੋਟ ਕਰਦੇ ਹੋ? ਕੀ ਤੁਸੀਂ ਇਦਾਂ ਦੇ ਜਿਹੜਾ ਇਹ ਗੱਲਾਂ ਕਰਕੇ, ਮੈਂ ਕਹਿਣੀ ਉਹਨਾਂ ਨੂੰ ਹੋਸ਼ ਹੀ ਨਹੀਂ ਹੈਗੀ ਕੋਈ ਦੁਨੀਆ ਦੀ। ਵੈਸੇ ਹੀ ਸੰਗ ਲੱਗਦੀ ਹੈ ਵੀ ਸਾਡਾ ਮੁੱਖ ਮੰਤਰੀ ਹੈ।
ਮਾਨ ਸਾਹਿਬ, ਲੜਾਈ ਤਾਂ ਉੱਦਾਂ ਲੜੀ ਜਾਂਦੀ ਹੈ। ਗੁਰੂਆਂ ਨੇ ਵੀ ਇਹੀ ਗੱਲ ਕੀਤੀ ਸੀ, ਕਦੀ ਲੇਡੀਜ਼ ਤੇ ਵੀ ਨਾ, ਮਤਲਬ ਕਿ ਤੁਹਾਡੇ 'ਚ ਇੰਨੀ ਤਾਕਤ ਨਹੀਂ ਰਹੀ ਵੀ ਤੁਸੀਂ ਲੇਡੀਜ਼ ਦਾ ਸਹਾਰਾ ਲੈਣ ਲੱਗ ਗਏ। ਮੈਂ ਇਹ ਕਹਿੰਦੀ ਹਾਂ ਜੀ, ਇਹ ਬਹੁਤ ਗਲਤ ਰਾਜਨੀਤੀ ਹੈਗੀ ਹੈ, ਬੰਦਿਆਂ ਦੀ ਲੜਾਈ ਬੰਦਿਆਂ ਦੇ ਵਿੱਚ ਤੇ ਜਨਾਨੀਆਂ ਦੀ ਲੜਾਈ ਜਨਾਨੀ। ਤੁਸੀਂ ਆਪਣੀ ਵਾਈਫ ਨੂੰ ਮੂਹਰੇ ਕਰੋ ਜੀ। ਪੂਰਾ ਪੰਜਾਬ ਹੜ੍ਹ ਗਿਆ, ਮਾਨ ਸਾਹਿਬ ਤਾਂ ਬਹਾਨਾ ਲਾ ਕੇ ਹਸਪਤਾਲਾਂ ਦੇ ਵਿੱਚ ਪੈ ਗਏ ਤੇ ਐਦਾਂ ਨਹੀਂ ਸਰਦਾ ਹੁੰਦਾ। ਜਦੋਂ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਦੇ ਦੌਰੇ ਤੇ ਗਏ, ਜਦੋਂ ਉੱਥੇ ਲੋਕਾਂ ਦੀ ਮਦਦ ਕੀਤੀ, ਇਹਨਾਂ ਨੂੰ ਬਰਦਾਸ਼ਤ ਤੱਕ ਨਹੀਂ ਹੋ ਰਿਹਾ ਤੇ ਇਹ ਲੇਡੀਜ਼ ਨੂੰ ਟਾਰਗੇਟ ਕੀਤਾ ਜਾਂਦਾ। ਅਸੀਂ ਕਿਸੇ ਵੀ ਕੀਮਤ ਤੇ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਸਾਡੇ ਬੀਬਾ ਹਰਸਿਮਰਤ ਕੌਰ ਨੂੰ ਕੋਈ ਐਦਾਂ ਦਾ ਬੋਲੇ।
Jan Hetaishi, TRP नहीं, भरोसा आपका।
ਅੱਜ ਸੰਗਰੂਰ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਵੱਲੋਂ ਮੋਰਚਾ ਲਗਾਇਆ ਗਿਆ ਹੈ ਤੇ ਉਸ ਵੱਲ ਕੂਚ ਕਰਨਗੇ। ਤੁਹਾਨੂੰ ਅਸੀਂ ਤਸਵੀਰਾਂ ਇੱਕ ਵਾਰ ਵਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਹੱਥ ਵਿੱਚ ਸਲੋਗਨ ਫੜੇ ਹੋਏ ਨੇ, ਇਸਤਰੀਆਂ ਵੱਡੀ ਗਿਣਤੀ ਵਿੱਚ ਆਈਆਂ ਹੋਈਆਂ ਹਨ ਅਤੇ ਇਹਨਾਂ ਦਾ ਕਹਿਣਾ ਹੈ ਕਿ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਰਸਿਮਰਤ ਕੌਰ ਬਾਦਲ ਬਾਰੇ ਜੋ ਅਪਸ਼ਬਦ ਕਹੇ ਹਨ, ਉਹਨਾਂ ਦੀ ਉਹ ਮਾਫੀ ਮੰਗਣ, ਨਹੀਂ ਤਾਂ ਇਹ ਜੋ ਧਰਨਾ ਹੈ ਇਸੇ ਤਰ੍ਹਾਂ ਜਾਰੀ ਰਹੇਗਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਆਪਣਾ?
ਹਰਗੋਬਿੰਦ ਕੌਰ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਜੋ ਮੁੱਖ ਮੰਤਰੀ, ਜੋ ਕਿ ਬਹੁਤ ਉੱਚੀ ਪੋਸਟ ਆ, ਉਹ ਬਹੁਤ ਵੱਡਾ ਵਾਅਦਾ, ਲੋਕ ਉਹਨੂੰ ਦੇਖਦੇ ਨੇ, ਉਹਨਾਂ ਵੱਲੋਂ ਕਿ ਇਹੋ ਜਿਹਾ ਬਿਆਨ ਦੇਣਾ?
ਬਹੁਤ ਹੀ ਮੰਦਭਾਗੀ ਗੱਲ ਹੈ ਜੀ ਇਹ ਕਿ ਜਦੋਂ ਤੁਸੀਂ ਇੱਕ ਚੁਣੇ ਹੋਏ 3 ਕਰੋੜ ਤੋਂ ਉੱਪਰ ਲੋਕਾਂ ਦੇ ਨੁਮਾਇੰਦੇ ਹੋ, ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ ਕਿ ਨਾ ਤੁਸੀਂ ਪੰਜਾਬ ਦਾ ਮਾਣ ਸਨਮਾਨ ਵੀ ਡਾਊਨ ਕਰਦੇ ਹੋ, ਜਿਹੜਾ ਤੁਹਾਡਾ ਪਦ ਹੈ ਜਿਹਦੇ ਤੇ ਤੁਸੀਂ ਬੈਠੇ ਹੋ ਉਹਦੀ ਗਰਿਮਾ ਵੀ ਖਤਮ ਕਰਦੇ ਹੋ। ਤੇ ਮੈਂ ਤਾਂ ਇਹ ਕਹਿਣੀ ਆ ਵੀ ਜਦੋਂ ਤੁਸੀਂ ਮੁੱਖ ਮੰਤਰੀ ਬਣ ਗਏ, ਤੁਹਾਨੂੰ ਬੰਦੇ ਜਿਹੜਾ ਤੁਹਾਡਾ ਆਪੋਜੀਸ਼ਨ ਦਾ ਕੋਈ ਵੀ ਕਿਸੇ ਪਾਰਟੀ ਦਾ ਆਗੂ ਹੈ ਉਹਦੇ ਖਿਲਾਫ ਵੀ ਨਹੀਂ ਇਦਾਂ ਦੇ ਸ਼ਬਦ ਵਰਤਣੇ ਚਾਹੀਦੇ ਤੇ ਔਰਤਾਂ ਦੇ ਖਿਲਾਫ ਤਾਂ ਕਦੇ ਵੀ ਨਹੀਂ ਬੋਲਣੇ ਚਾਹੀਦੇ, ਘਰ ਦੇ ਵਿੱਚ ਵੀ ਨਹੀਂ ਬੋਲਣੇ ਚਾਹੀਦੇ। ਤੇ ਤੁਸੀਂ ਕਿਸੇ ਚੁਣੀ ਹੋਈ ਆਗੂ ਨੂੰ ਜਿਹੜੇ ਐਮਪੀ ਹੈ, ਜਿਹੜੇ 20 ਸਾਲ ਤੋਂ ਸੰਸਦ ਦੇ ਵਿੱਚ ਹੈਗੇ ਆ, ਤੁਸੀਂ ਉਹਨਾਂ ਲਈ ਇਦਾਂ ਦੇ ਸ਼ਬਦ ਬੋਲਦੇ, ਚੌਂਕੀਆਂ ਲਾ ਲਓ। ਕੀ ਹੈਗਾ ਇਹ? ਕੀ ਮਤਲਬ ਹੈ ਇਹਨਾਂ ਗੱਲਾਂ ਦਾ? ਵੀ ਤੁਸੀਂ ਜਵਾਬ ਦਿਓ ਲੋਕਾਂ ਨੂੰ ਕਿ ਹੜ੍ਹ ਆਏ ਆ, ਮੈਂ ਭਾਈ ਬਿਮਾਰ ਹੋ ਗਿਆ ਸੀ, ਹੁਣ ਮੈਂ ਉੱਠਿਆ ਹੈਗਾ ਤੇ ਮੈਂ ਤੁਹਾਡੇ ਲਈ ਆਹ ਕਰੂੰਗਾ। ਇਹ ਚੌਂਕੀਆਂ ਵਾਲੀ ਗੱਲ ਕਿੱਥੋਂ ਆ ਗਈ ਵਿੱਚ? ਇਹ ਘਟੀਆ ਗੱਲ ਹੈ ਜਿਹੜੀਆਂ ਉਹ ਪ੍ਰਟੈਂਡ ਕਰ ਰਹੇ ਆ, ਪੇਸ਼ ਕਰ ਰਹੇ ਆ। ਕੀ ਡਰਾਮੇ ਆ ਇਹ? ਇਹ ਡਰਾਮੇਬਾਜ਼ ਸੀ, ਡਰਾਮੇ ਕਰ ਰਿਹਾ ਹੈ।
ਮੈਮ, ਚੌਂਕੀਆਂ ਦੀ ਗੱਲ ਕੀਤੀ, ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਬੜੀਆਂ ਹੁਣ ਗਰਦਨਾਂ ਘੁੰਮਦੀਆਂ ਨੇ, ਚੌਂਕੀਆਂ ਲਗਾਈਆਂ ਜਾ ਰਹੀਆਂ ਨੇ। ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਜਾਂ ਹੋਰ ਸਮਾਜ ਸੇਵੀ ਨੇ, ਉਹ ਤਾਂ ਇਹਨਾਂ ਚੀਜ਼ਾਂ ਦਾ ਵਿਰੋਧ ਕਰ ਰਹੇ ਨੇ ਕਿ ਪਖੰਡਬਾਜ਼ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਲੇਕਿਨ ਮੁੱਖ ਮੰਤਰੀ ਵੱਲੋਂ ਇੱਕ ਤਰ੍ਹਾਂ ਦਾ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਇਸ ਤਰ੍ਹਾਂ ਕਹਿ ਕੇ ਤਾਂ।
ਬਿਲਕੁਲ, ਮੈਂ ਫਿਰ ਇਹੀ ਗੱਲ ਕਹਿਣਾ ਚਾਹੁੰਦੀ ਹੈ ਵੀ ਤੁਸੀਂ ਆਪਦੀ ਸੋਚ ਦਾ ਪ੍ਰਗਟਾਵਾ ਕਰਦੇ ਹੋ, ਤੁਸੀਂ ਇਹ ਕੀ ਪ੍ਰਗਟਾਵਾ ਕਰ ਰਹੇ ਹੋ? ਵੀ ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਕੀ ਤੁਸੀਂ ਚੌਂਕੀਆਂ ਲੱਗਦੀਆਂ ਸੀ ਤੁਹਾਡੇ ਘਰੇ? ਤੁਸੀਂ ਚੌਂਕੀਆਂ ਵੇਖ ਕੇ ਵੱਡੇ ਪਲੇ ਹੋਏ ਹੋ? ਤੁਹਾਡੇ ਮਦਰ ਚੌਂਕੀਆਂ ਤੇ ਜਾਂਦੇ ਸੀ ਜਾਂ ਤੁਹਾਡੇ ਘਰੇ ਚੌਂਕੀਆਂ ਲੱਗਦੀਆਂ ਸੀ? ਕੀ ਇਹੋ ਜਿਹੀਆਂ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ੋਭਾ ਦਿੰਦੀਆਂ? ਕੀ ਤੁਸੀਂ ਚੌਂਕੀਆਂ ਨੂੰ ਪ੍ਰਮੋਟ ਕਰਦੇ ਹੋ? ਕੀ ਤੁਸੀਂ ਇਦਾਂ ਦੇ ਜਿਹੜਾ ਇਹ ਗੱਲਾਂ ਕਰਕੇ, ਮੈਂ ਕਹਿੰਦੀ ਉਹਨਾਂ ਨੂੰ ਹੋਸ਼ ਹੀ ਨਹੀਂ ਹੈਗੀ ਕੋਈ ਦੁਨੀਆ ਦੀ। ਵੈਸੇ ਹੀ ਸੰਗ ਲੱਗਦੀ ਹੈ ਵੀ ਸਾਡਾ ਮੁੱਖ ਮੰਤਰੀ ਹੈ।
ਅੱਜ ਦਾ ਜਿਹੜਾ ਧਰਨਾ ਮੈਮ, ਇਹ ਕਦੋਂ ਤੱਕ ਜਾਰੀ ਰਹੇਗਾ ਜੀ?
ਦੇਖੋ, ਨਹੀਂ ਨਹੀਂ, ਮੰਗ ਪੱਤਰ ਅਸੀਂ ਕੋਈ ਨਹੀਂ ਦੇਣਾ, ਅਸੀਂ ਵਿਰੋਧ ਦਰਜ ਕਰਾਉਣਾ ਹੈ।
ਮੰਗ ਪੱਤਰ ਦੇਣਾ ਤੁਹਾਨੂੰ?
ਮੰਗ ਪੱਤਰ ਕਾਹਦਾ ਹੈ? ਅਸੀਂ ਮੰਗ ਕਰਦੇ ਹਾਂ ਕਿ ਉਹ ਆਪਣੇ ਜਿਹੜੇ ਸ਼ਬਦ ਵਾਪਸ ਲਵੇ ਤੇ ਅੱਗੇ ਤੋਂ ਆਪਣੀ ਜ਼ੁਬਾਨ ਤੇ ਕਾਬੂ ਰੱਖੇ। ਦੇਖੋ, ਉਹਨੂੰ 12-13 ਸਾਲ ਤੋਂ ਇਹੀ ਡਰਾਮਾ ਚੱਲ ਰਿਹਾ, ਇਹੀ ਸੁਣ ਰਿਹਾ, ਇਹੀ ਸੁਣ ਰਿਹਾ। ਭੰਡਾ ਛੰਡੀ, ਭੰਡਾ ਛੰਡੀ, ਭੰਡ ਹੈਗਾ, ਭੰਡਾ ਛੰਡੀ ਕਰਕੇ ਵੋਟਾਂ ਲੈ ਲਈਆਂ, ਹੁਣ ਭੰਡਾ ਛੰਡੀ ਕਰਕੇ ਮੁੱਦਿਆਂ ਤੋਂ ਭਟਕਾਉਂਦਾ। ਤੇ ਇਹ ਸਾਡਾ ਸੰਘਰਸ਼ ਹੈ, ਲੜਾਈ ਸਾਡੀ ਜਾਰੀ ਰਹੂ। ਅਸੀਂ ਚਾਹੁੰਦੇ ਹਾਂ ਕਿ ਸੀਐਮ ਸਾਰੇ ਪੰਜਾਬ ਦੇ ਲੋਕਾਂ ਦਾ ਸਤਿਕਾਰ ਕਰੇ, ਔਰਤਾਂ ਦਾ ਸਤਿਕਾਰ ਕਰੇ, ਆਪਣਾ ਜਿਹੜਾ ਆਪਦੀ ਡਿਊਟੀ ਵਧੀਆ ਢੰਗ ਨਾਲ ਨਿਭਾਵੇ, ਇਹ ਮੰਗ ਹੈ ਸਾਡੀ।
ਇਹ ਬੇਤੁਕੇ ਬਿਆਨ ਦੇਣ ਦੀ ਬਜਾਏ ਆਪਣੇ ਕੰਮ ਕੰਨੀ ਧਿਆਨ ਦਿੱਤਾ ਜਾਵੇ।
ਬਿਲਕੁਲ, ਲੋਕਾਂ ਨੂੰ ਜਵਾਬਦੇਹੀ ਐ ਨਹੀਂ ਹੈਗਾ ਕਿ ਤੁਸੀਂ ਪੀਟੀਸੀ ਤੇ ਹੋ, ਜਦੋਂ ਕੋਈ ਜਵਾਬ ਪੁੱਛੇ ਕਿ ਤੁਸੀਂ ਫਲਾਨੇ ਹੋ, ਜਵਾਬ ਦਿਓ, ਟੂ the point ਗੱਲ ਕਰੋ। ਜਿਹੜੀਆਂ ਗੱਲਾਂ ਕਹਿ ਕੇ ਤੁਸੀਂ ਮੁੱਖ ਮੰਤਰੀ ਬਣੇ ਹੋ, ਜਵਾਬ ਦਿਓ ਕਿ ਤੁਹਾਡੀ ਜਵਾਬਦੇਹੀ ਕੀ ਹੈਗੀ। ਐਵੇਂ ਮੁੱਦਿਆਂ ਤੋਂ ਨਾ ਭਟਕਾਓ।
ਕੀ ਕਹਿਣਾ ਚਾਹੋਗੇ?
ਮੈਂ ਕੁਲਦੀਪ ਕੌਰ, ਅੰਮ੍ਰਿਤਸਰ ਤੋਂ ਜ਼ਿਲ੍ਹਾ ਪ੍ਰਧਾਨ। ਵੇਖੋ, ਭਗਵੰਤ ਮਾਨ ਵਾਸਤੇ ਮਾੜੀ ਗੱਲ ਆ, ਮਾੜੇ ਸ਼ਬਦ ਬੋਲਦਾ ਲੇਡੀ ਵਾਸਤੇ, ਇਹਦੇ ਵਾਸਤੇ ਬਹੁਤ ਗਲਤ। ਇਹ ਚੁਟਕਲੇ ਸੁਣਾਉਂਦਾ ਆ, ਚੁਟਕਲੇਬਾਜ਼ ਹੀ ਹੈਗਾ ਇਹ। ਇਹ ਚੁਟਕਲੇ ਹੀ ਕਰਦਾ ਰਿਹਾ। ਇਹਨੇ ਕੋਈ ਵੀ ਚੰਗਾ ਕੰਮ ਕੀਤਾ ਇਹਨੇ? ਇਹਨੇ ਕੋਈ ਵੀ ਕੰਮ ਚੰਗਾ ਨਹੀਂ ਕੀਤਾ। ਬੀਬੀਆਂ ਨੂੰ ਕਹਿੰਦਾ ਸੀ ਮੈਂ ਇੰਨੇ ਪੈਸੇ ਦਊਂਗਾ, ਮੈਂ ਹਜ਼ਾਰ ਹਜ਼ਾਰ ਰੁਪਈਆ ਪਾਊਂਗਾ। ਉਹ ਵੀ ਅੱਜ ਤੀਕਰ ਨਹੀਂ ਇਹਨੇ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਦਾ ਪਾਇਆ। ਬੀਬੀਆਂ ਨੇ ਤੇ ਇੰਨਾ ਏਦਾਂ ਹੀ ਮਾੜੇ ਕਹਿਣਾ ਇਹਨੂੰ ਬਸ।
ਮਹਿਲਾਵਾਂ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ। ਜੋ ਮਹਿਲਾਵਾਂ ਹਨ ਉਹਨਾਂ ਦੇ ਵੱਲੋਂ ਤੁਸੀਂ ਤਸਵੀਰਾਂ ਵਿੱਚ ਉੱਪਰ ਫੇਰ ਤੋਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਇੱਥੇ ਪਹੁੰਚੀਆਂ ਹਨ ਅਤੇ ਹੱਥਾਂ ਦੇ ਵਿੱਚ ਸਲੋਗਨ ਫੜੇ ਗਏ ਹਨ ਤੇ ਉਹਨਾਂ ਵੱਲੋਂ ਕਿਹਾ ਵੀ ਗਿਆ ਹੈ ਕਿ ਜੋ ਉਹਨਾਂ ਪੰਜਾਬ ਅਕਾਲੀ ਦਲ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਤਾਂ ਉਹਨਾਂ ਵੱਲੋਂ ਜੋ ਸਕੀਮਾਂ ਚਲਾਈਆਂ ਗਈਆਂ ਸਨ, ਉਹ ਸਕੀਮਾਂ ਨੂੰ ਵੀ ਬੰਦ ਕੀਤਾ ਗਿਆ। 2 ਰੁਪਏ ਕਿਲੋ ਜੋ ਕਣਕ ਆਟੇ ਦੀ ਜੋ ਸਕੀਮ ਸੀ, ਉਹ ਵੀ ਪੰਜਾਬ ਸਰਕਾਰ ਵੱਲੋਂ ਬੰਦ ਕਰ ਦਿੱਤੀ ਗਈ ਹੈ। ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਮੈਮ?
ਮੇਰਾ ਨਾਮ ਜਸਬੀਰ ਕੌਰ ਹੈ, ਮੈਂ ਖਰੜ ਤੋਂ ਆਈ ਹਾਂ ਜੀ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਜੋ ਮੁੱਖ ਮੰਤਰੀ ਹੈ, ਬਹੁਤ ਵੱਡਾ ਅਹੁਦਾ ਹੈਗਾ, ਲੋਕ ਉਸ ਨੂੰ ਦੇਖਦੇ ਨੇ, ਰੋਲ ਮਾਡਲ ਹੁੰਦੇ ਨੇ, ਇੱਕ ਤਰ੍ਹਾਂ ਦੇ ਮਾਡਲ ਹੁੰਦੇ ਨੇ, ਤਾਂ ਉਹਨਾਂ ਵੱਲੋਂ ਅਜਿਹੇ ਬਿਆਨ ਦੇਣਾ ਕਿ ਚੌਂਕੀਆਂ ਲਾਉਣ ਲੱਗ ਜਾਓ, ਹਨਾ, ਉਹ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈਗੀ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਭਗਵੰਤ ਮਾਨ ਸਾਹਿਬ ਨੂੰ ਪੰਜਾਬ ਦਾ ਸੀਐਮ ਬਣਾਇਆ ਹੈ ਇੱਥੇ ਦੀ ਲੋਕਾਂ ਨੇ, ਇੱਥੇ ਦੀ ਆਵਾਮ ਨੇ। ਤੇ ਮੈਂ ਸੀਐਮ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਇਹੋ ਜਿਹੀ ਗਲਤ ਟਿੱਪਣੀ ਕਰਦੇ ਹੋਏ ਕਿਸੇ ਲੇਡੀ ਦੇ ਪ੍ਰਤੀ ਵੀ ਤੁਸੀਂ ਨਹੀਂ ਚੰਗੇ ਲੱਗਦੇ ਹੈਗੇ। ਮਾਨ ਸਾਹਿਬ, ਮਾੜਾ ਮੋਟਾ ਇੱਜ਼ਤ ਕਰੋ ਲੇਡੀਜ਼ ਦੀ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿ ਜਾਂਦੀ ਹਾਂ, ਸਾਡੇ ਜਿਹੜੇ ਬੀਬਾ ਜੀ ਹੈਗੇ ਨੇ, ਪੰਜ ਵਾਰ ਦੇ ਐਮਪੀ ਰਹਿ ਚੁੱਕੇ ਨੇ, ਤੁਸੀਂ ਤਾਂ ਨਵੇਂ ਨਵੇਂ ਆਏ ਹੋ। ਅੱਜ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਥਰੂ ਵੀ ਸਾਡੇ ਬੀਬਾ ਜੀ ਵਰਗਾ ਕੋਈ ਬਣ ਨਹੀਂ ਸਕਦਾ। ਉਹਨਾਂ ਦੀ ਤੁਸੀਂ ਪੈਰਾਂ ਦੀ ਧੂਲ ਤੱਕ ਨਹੀਂ ਬਣ ਸਕਦੇ ਹੈਗੇ। ਜਿੰਨਾ ਜ਼ੋਰ ਲਾਣਾ ਲਾ ਲਓ, ਤੁਸੀਂ ਆਪਣੀਆਂ ਬੀਬੀਆਂ ਨੂੰ ਮੂਹਰੇ ਕਰੋ ਤੇ ਅਸੀਂ ਇੱਧਰ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਇੱਕ ਬੀਬੀ ਤੁਹਾਡੇ ਸਾਰਿਆਂ ਤੇ ਭਾਰੀ ਪਊਗੀ। ਤੇ ਮਾਨ ਸਾਹਿਬ, ਲੜਾਈ ਤਾਂ ਉੱਦਾਂ ਲੜੀ ਜਾਂਦੀ ਹੈ। ਗੁਰੂਆਂ ਨੇ ਵੀ ਇਹੀ ਗੱਲ ਕੀਤੀ ਸੀ, ਕਦੀ ਲੇਡੀਜ਼ ਤੇ ਵੀ ਨਾ, ਮਤਲਬ ਕਿ ਤੁਹਾਡੇ 'ਚ ਇੰਨੀ ਤਾਕਤ ਨਹੀਂ ਰਹੀ ਵੀ ਤੁਸੀਂ ਲੇਡੀਜ਼ ਦਾ ਸਹਾਰਾ ਲੈਣ ਲੱਗ ਗਏ। ਮੈਂ ਕਹਿੰਦੀ ਹਾਂ ਜੀ, ਇਹ ਬਹੁਤ ਗਲਤ ਰਾਜਨੀਤੀ ਹੈਗੀ ਹੈ, ਬੰਦਿਆਂ ਦੀ ਲੜਾਈ ਬੰਦਿਆਂ ਦੇ ਵਿੱਚ ਤੇ ਜਨਾਨੀਆਂ ਦੀ ਲੜਾਈ ਜਨਾਨੀ। ਤੁਸੀਂ ਆਪਣੀ ਵਾਈਫ ਨੂੰ ਮੂਹਰੇ ਕਰੋ ਜੀ, ਅਸੀਂ ਤਾਂ ਸਾਫ਼ ਕਹਿੰਦੇ ਹੈਗੇ। ਤੇ ਇੱਥੋਂ ਦੀ ਪਤਾ ਲੱਗਦਾ ਹੁੰਦਾ ਹੈ ਵੀ ਜਦੋਂ ਤੁਹਾਡੀਆਂ ਜਨਾਨੀਆਂ ਵੀਕ ਪੈ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਤੁਸੀਂ ਜਨਾਨੀਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਬੀਬਾ ਹਰਸਿਮਰਤ ਵਰਗਿਆਂ ਨੂੰ। ਮੈਂ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਇਹ ਕੋਝੀ ਰਾਜਨੀਤੀ, ਤੁਸੀਂ ਫੇਲ ਹੋ ਚੁੱਕੇ। 2027 ਦੇ ਵਿੱਚ ਇਹਨਾਂ ਬੀਬੀਆਂ ਨੇ ਤੁਹਾਨੂੰ ਜੁੱਤੀਆਂ ਮਾਰ ਕੇ ਬਾਹਰ ਕੱਢਣਾ ਜੀ।
ਇਹਨਾਂ ਮਹਿਲਾਵਾਂ ਨੇ ਵੋਟਾਂ ਪਾ ਕੇ ਵੱਡੀ ਗਿਣਤੀ 'ਚ ਜਿਤਾਇਆ ਹੈਗਾ, ਕਿਉਂਕਿ ਹਜ਼ਾਰ ਹਜ਼ਾਰ ਰੁਪਏ ਗਰੰਟੀ ਦੀ ਗੱਲ ਜੋ ਕੀਤੀ ਗਈ ਸੀ, ਉਹ ਵੀ ਨਹੀਂ ਪੂਰਾ ਮਿਲਿਆ।
ਜੀ ਦੇਖੋ, ਬੀਬੀਆਂ ਬਦਲਾਅ ਚਾਹੁੰਦੀਆਂ ਸੀ, ਉਹਨਾਂ ਨੂੰ ਲੱਗਿਆ ਵੀ ਸਾਡੇ ਘਰ ਦੇ ਖਾਤੇ ਦੇ ਵਿੱਚ ਵੀ ਹਜ਼ਾਰ ਹਜ਼ਾਰ ਰੁਪਇਆ ਆਊਗਾ। ਮੈਂ ਕਹਿੰਦੀ ਇੱਕ ਬੀਬੀ ਵੀ ਕਹਿ ਦੇਵੇ ਵੀ ਮੇਰੇ ਖਾਤੇ ਦੇ ਵਿੱਚ 1 ਰੁਪਇਆ ਹੋਵੇ, ਪੂਰਾ ਪੰਜਾਬ ਹੜ ਗਿਆ। ਮਾਨ ਸਾਹਿਬ ਤਾਂ ਬਹਾਨਾ ਲਾ ਕੇ ਹਸਪਤਾਲਾਂ ਦੇ ਵਿੱਚ ਪੈ ਗਏ ਤੇ ਐਦਾਂ ਨਹੀਂ ਸਰਦਾ ਹੁੰਦਾ। ਜਦੋਂ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਦੇ ਦੌਰੇ ਤੇ ਗਏ, ਜਦੋਂ ਉੱਥੇ ਲੋਕਾਂ ਦੀ ਮਦਦ ਕੀਤੀ, ਇਹਨਾਂ ਨੂੰ ਬਰਦਾਸ਼ਤ ਤੱਕ ਨਹੀਂ ਹੋ ਰਿਹਾ ਤੇ ਇਹ ਲੇਡੀਜ਼ ਨੂੰ ਟਾਰਗੇਟ ਕੀਤਾ ਜਾਂਦਾ। ਅਸੀਂ ਕਿਸੇ ਵੀ ਕੀਮਤ ਤੇ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਸਾਡੇ ਬੀਬਾ ਹਰਸਿਮਰਤ ਕੌਰ ਨੂੰ ਕੋਈ ਐਦਾਂ ਦਾ ਬੋਲੇ। ਜੇ ਹਿੰਮਤ ਹੈਗੀ, ਅੱਜ ਸਾਰੀਆਂ ਬੀਬਾ ਜੀ ਦੀਆਂ ਸਾਰੀਆਂ ਬੀਬੀਆਂ ਬੈਠੀਆਂ ਨੇ ਤੇ ਬਾਹਰ ਨਿਕਲ ਕੇ ਆਵੇ ਤੇ ਮਾਫੀ ਮੰਗੇ।
ਜੀ ਬਿਲਕੁਲ, ਮਾਫੀ ਮੰਗੀ ਜਾਵੇ।
ਮਹਿਲਾਵਾਂ ਦੀ ਇਹ ਬਹੁਤ ਵੱਡੀ ਮੰਗ ਹੈ। ਸਾਡੇ ਨਾਲ ਸੰਗਰੂਰ ਤੋਂ ਮੈਡਮ ਵਿਰਕ ਵੀ ਇੱਥੇ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਸੀਂ ਅੱਜ ਦਾ ਇਹ ਮੋਰਚਾ ਖੋਲ੍ਹਿਆ ਹੈ ਮੁੱਖ ਮੰਤਰੀ ਦੇ ਖਿਲਾਫ?
ਦੇਖੋ ਜੀ, ਤੁਹਾਨੂੰ ਪਤਾ ਹੀ ਲੱਗ ਰਿਹਾ ਬੀਬੀਆਂ ਦੇ ਵਿੱਚ ਜੋ ਕਿ ਰੋਸ ਹੈ, ਜੋ ਕਿ ਸਾਡੇ ਬਹੁਤ ਸਤਿਕਾਰਯੋਗ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੇ ਖਿਲਾਫ ਇਹਨਾਂ ਨੇ ਬੋਲਿਆ, ਜੋ ਕਿ ਇਹਨਾਂ ਨੇ ਕਿਹਾ ਸੀ ਵੀ ਪੁੱਛਣਾ ਦੇਣ ਦੇ ਕਾਬਲ ਉਹਨਾਂ ਨੇ ਜਿਹੜਾ ਜਿਹੜਾ ਕਿਹਾ ਸੀ ਵੀ ਇਹ ਪੁੱਛਣਾ ਤਾਂ ਲੈ ਲਓ ਇਹਨਾਂ ਬੀਬਾ ਹਰਸਿਮਰਤ ਕੋਲੋਂ। ਮੈਂ ਇਹਨੂੰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੀ ਆ ਵੀ 24 ਘੰਟੇ ਤਾਂ ਤੇਰੀ ਕੋਠੀ ਦੇ ਵਿੱਚ ਪੁੱਛਣਾ ਚੱਲਦੀ ਹੈ, ਤੇਰੀ ਮਾਂ ਪੁੱਛਣਾ ਦਿੰਦੀ ਹੈ, ਤੇਰੀ ਭੈਣ ਪੁੱਛਣਾ ਦਿੰਦੀ ਹੈ, ਤੂੰ ਸਾਨੂੰ ਕੀ ਮਾੜੇ ਸ਼ਬਦ ਬੋਲੇ ਕਿ ਪਲ ਕਰਕੇ ਤੂੰ ਕਿਸੇ ਧੀ ਭੈਣ ਦਾ ਸਾਂਝਾ ਤਾਂ ਹੋ ਜਾ। ਜਿਹੜੇ ਸਾਡੇ ਬਹੁਤ ਸਤਿਕਾਰਯੋਗ ਸੀ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੂੰ ਤੁਸੀਂ ਇੰਨਾ ਸ਼ਬਦ ਮਾੜਾ ਬੋਲਿਆ ਹੈ, ਇਹ ਬੋਲਣਾ ਨਹੀਂ ਸੀ ਚਾਹੀਦਾ। ਦੇਖੋ, ਬੀਬੀਆਂ ਦੇ ਵਿੱਚ ਬੜਾ ਰੋਸ ਹੈ। ਜੋ ਬੀਬੀਆਂ ਨੂੰ ਵਾਅਦੇ ਕੀਤੇ ਸੀ, ਉਹ ਵਾਅਦੇ ਨਹੀਂ ਇਹਨੇ ਪੂਰੇ ਕੀਤੇ। ਹਜ਼ਾਰ ਹਜ਼ਾਰ ਰੁਪਈਆ ਕਿੰਨੇ ਕਿਹਾ ਸੀ ਬੀਬੀਆਂ ਨੂੰ, ਉਹ ਨਹੀਂ ਦਿੱਤਾ ਗਿਆ, ਜਿਹੜਾ ਅੱਜ 45 45 ਹਜ਼ਾਰ ਰੁਪਈਆ ਹੋ ਕੀ ਹੁਣ ਅਸੀਂ ਭਗਵੰਤ ਮਾਨ ਨੂੰ ਪੂਰਾ ਸਬਕ ਸੁਣਾਵਾਂਗੇ।
ਹੁਣ ਮੰਗ ਕੀ ਹੈ?
ਜਿਹੜੇ ਮਾੜੇ ਸ਼ਬਦ ਬੋਲੇ ਨੇ, ਉਹ ਆਪਣੇ ਸ਼ਬਦ ਜਾਂ ਤਾਂ ਵਾਪਸ ਲਵੇ ਜਾਂ ਮਾਫੀ ਕਰੇ, ਜੋ ਕਿ ਮਾਫੀ ਇਹਨੂੰ ਲੈਣੀ ਚਾਹੀਦੀ ਹੈ। ਤੇ ਦੇਖੋ, ਤੇ ਇਹਨਾਂ ਨੂੰ ਮਾਫੀ ਕਰਨ ਦੇਣੀ ਤੇ ਅਸੀਂ ਇਹੀ ਸਾਰਾ ਜਿਹੜਾ ਜਿੰਨਾ ਚਿਰ ਇਹ ਮਾਫੀ ਨਹੀਂ ਮੰਗਦਾ, ਓਨਾ ਚਿਰ ਧਰਨਾ ਜਾਰੀ ਰਹੂ।
ਇੱਕ ਵਾਰ ਫੇਰ ਤੋਂ ਤੁਹਾਨੂੰ ਤਸਵੀਰਾਂ ਵਿਖਾਉਣ ਲੱਗਿਆ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਰਹੇ। ਮਹਿਲਾਵਾਂ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਤੇ ਹੱਥ ਵਿੱਚ ਸਲੋਗਨ ਫੜੇ ਹੋਏ ਨੇ ਮਹਿਲਾਵਾਂ ਵੱਲੋਂ, ਤੇ ਜੋ ਗੁੱਸਾ ਹੈ ਉਹ ਫੁੱਟ ਪਿਆ ਹੈ ਮਹਿਲਾਵਾਂ ਦਾ। ਤੇ ਇਹਨਾਂ ਨੇ ਕਿਹਾ ਹੈ ਕਿ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਾਫੀ ਨਾ ਮੰਗੀ ਤਾਂ ਜੋ ਇਹ ਧਰਨਾ ਹੈ ਇਸੇ ਤਰ੍ਹਾਂ ਹੀ ਜਾਰੀ ਰਹੇਗਾ, ਤਾਂ ਉਹਨਾਂ ਨੂੰ ਆਪਣੇ ਉਹ ਬੋਲ ਵਾਪਸ ਲੈਣੇ ਚਾਹੀਦੇ ਹਨ ਤੇ ਜੋ ਮਹਿਲਾਵਾਂ ਦੇ ਨਾਲ 1000 ਰੁਪਏ ਦਾ ਜੋ ਵਾਅਦਾ ਕਰਿਆ ਸੀ, ਉਹ ਵੀ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.